ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਜੇ ਆਪਾਂ ਗੱਲਬਾਤ ਕਰ ਲਈਏ, ਹੈਗੇ ਪੰਜਾਬ ਦੇ ਵਿੱਚ ਹੀ ਆ, ਪਰ ਹੈਗੇ ਸੱਜਣੋ ਬਿਲਕੁਲ ਐਨ ਬਾਰਡਰ ਵਾਲੇ ਏਰੀਏ 'ਚ ਆ। ਜੇ ਹਰਿਆਣਾ ਗੱਲ ਕਰ ਲਾ, ਹਰਿਆਣਾ ਇੱਥੋਂ ਪੰਜ ਸੱਤ ਕਿਲੋਮੀਟਰ ਦੀ ਦੂਰੀ ਤੇ ਆ। ਆਪਾਂ ਪਹੁੰਚੇ ਆ ਪਿੰਡ ਲੇਲ ਖੁਰਦ, ਤਹਿਸੀਲ ਲਹਿਰਾ ਗਾਗਾ ਤੇ ਜ਼ਿਲ੍ਹਾ ਬਾਈ ਹੋਰਾਂ ਨੂੰ ਰਹਿ ਜਾਂਦਾ ਸੱਜਣੋ ਸੰਗਰੂਰ, ਕਿਉਂਕਿ ਲਾਸਟ ਜੇ ਪਿੰਡ ਆ ਗਏ ਸੰਗਰੂਰ ਜ਼ਿਲ੍ਹੇ ਦੇ। ਜੇ ਗੱਲਬਾਤ ਕਰ ਲਾਂ ਤੇ ਜਿਹੜੀ ਇਹ ਸੱਜਣਾ ਦੀ ਬੋਲੀ ਆ, ਬੋਲੀ ਵੀ ਤਕਰੀਬਨ ਤਕਰੀਬਨ ਤੁਹਾਨੂੰ ਐਂ ਲੱਗੂਗੀ ਵੀ ਜਿਵੇਂ ਹਿਸਾਰ ਏਰੀਏ ਦੀ, ਹਰਿਆਣੇ ਦੀ, ਜੀਂਦ ਦੀ ਬੋਲੀ ਹੁੰਦੀ ਆ। ਤੇ ਬਾਕੀ ਝੋਟੀਆਂ ਦਿਖਾਵਾਂਗੇ ਛੇ, ਛੇਆਂ ਚੋਂ ਪੰਜ ਮੱਝਾਂ ਦਿਖਾਵਾਂਗੇ, ਇੱਕ ਛੋਟੀ ਬੱਚੀ ਦਿਖਾਵਾਂਗੇ ਐਚ ਐਫ, ਤੇ ਇੱਕ ਚਾਰ ਦੰਦ ਮੂੰਹੋਂ ਤੋਕੜ ਗੱਬਣ ਝੋਟੀ ਦਿਖਾਵਾਂਗੇ, ਜਿਹੜੀ ਥੱਲੇ ਬਾਰਾਂ ਕਿਲੋ ਦੁੱਧ ਹਾਜ਼ਰ ਹੈ, ਢਾਈ ਤਿੰਨ ਮਹੀਨਿਆਂ ਦੀ ਗੱਬਣ, ਚੈੱਕ ਪਾਸ ਹੈ। ਤੇ ਬਾਕੀ ਇੱਕ ਦੋ ਤਾਜ਼ੀਆਂ ਝੋਟੀਆਂ ਨੇ ਤੇ ਇੱਕ ਅੱਧੀ ਝੋਟੀ ਥੱਲੇ ਦੁੱਧ ਹੈਗਾ ਤਿਆਰੀ ਦਾ। ਤੇ ਬਾਕੀ ਸਾਰੀ ਗੱਲ ਗੱਗੀ ਨਾਲ ਕਰਾਉਂਦੇ ਆ, ਖੋਲ ਕੇ ਤੋੜ ਕੇ ਦਿਖਾਉਂਦੇ ਆ। ਕੱਲੀ ਕੱਲੀ ਦਾ ਰੇਟ ਆ ਜਿਹੜਾ, ਰੇਟ ਵੀ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਗੱਗੀ ਫਿਰ, ਕਿਵੇਂ ਆ?
ਹੋਰ ਬਾਈ ਵਧੀਆ ਬਾਈ।
ਚੜ੍ਹਦੀ ਕਲਾ?
ਹਾਂ ਹਾਂ ਬਾਈ ਵਧੀਆ।
ਕਿਵੇਂ ਬਣਿਆ ਵਿਚਾਰ ਫਿਰ ਹੁਣ ਵੀਡੀਓ ਵਾਲਾ ਵੀ ਇੱਧਰ ਵੀਡੀਓ ਦਾ ਵੀ ਸਿਸਟਮ ਕਰਦਿਆ ਕਰੀਏ?
ਹਾਂ, ਉਦੋਂ ਮੈਨੂੰ ਮਹੀਨਾ ਹੋ ਗਿਆ ਤੁਹਾਡੇ ਘਰੇ ਮਾਲ ਵੇਚਦੇ ਨੂੰ, ਤੇ ਅੱਜ ਫਿਰ ਮੇਰੀ ਸਲਾਹ ਬਣੀ, ਮੈਂ ਆਪਾਂ ਬਾਈ ਤੋਂ ਵੀਡੀਓ ਪਾਈ ਹੈ ਯਾਰ, ਮਾੜਾ ਜਿਹਾ ਪਤਾ ਲੱਗ ਜਾਏਗਾ ਲੋਕਾਂ ਨੂੰ ਵੀ ਘਰੇ ਮਾਲ ਵੇਚਣ ਲੱਗ ਗਿਆ ਦੁਬਾਰਾ।
ਠੀਕ ਆ ਗੱਲ, ਠੀਕ ਆ ਗੱਲ, ਠੀਕ ਆ ਗੱਲ। ਆ ਮਾਲ ਆਪਣਾ ਗੱਗੀ ਜਿਵੇਂ ਗੱਲ ਕਰ ਲਈਏ, ਡੈਰੀਆਂ 'ਚ ਕਿੱਥੇ ਕਿੱਥੇ ਤੱਕ ਜਾਂਦਾ ਮਾਲ ਆਪਣਾ?
ਹਾਂ ਹਾਂ, ਮਾਲ ਯਾਰ ਆਪਣਾ ਜੰਮੂ ਤੱਕ ਹੀ ਜਾਈ ਜਾਂਦਾ,
ਠੀਕ ਹੈ, ਵੀ ਬਾਰਡਰ ਤੋਂ ਬਾਰਡਰ ਕਰ ਦੇਣਾ।
ਬਾਰਡਰ ਤੋਂ ਬਾਰਡਰ। ਜੰਮੂ ਗੁਜਰਾਤ ਵੀ ਮੈਂ ਭੇਜੀਆਂ, ਪੰਜ ਛੇ ਦਿਨ ਹੋ ਗਏ, ਉੱਥੇ ਦਾ ਮਿੱਤਰ ਸੀ ਆਪਣਾ, ਤੇ ਆਪਣਾ ਲੋਕਲ ਮਾਲ ਵੀ ਬਹੁਤ ਵਿਕੀ ਜਾਂਦਾ ਰੱਬ ਦੀ ਕਿਰਪਾ ਨਾਲ।
ਠੀਕ ਆ ਗੱਲ, ਠੀਕ ਹੈ। ਤਕਰੀਬਨ ਜੇ ਮੈਂ ਗੱਲਬਾਤ ਕਰ ਲਾਂ, ਆਲ ਇੰਡੀਆ ਟਰਾਂਸਪੋਰਟ ਵੀ ਆ ਨਾਲ ਆਪਣੇ ਕੋਲੇ, ਪਹੁੰਚ ਪੂੰਚ ਦਾ ਸਿਸਟਮ ਹੈਗਾ ਸਾਰਾ।
ਹਾਂ ਹਾਂ ਹਾਂ, ਕੋਈ ਚੱਕਰ ਨਹੀਂ ਬਾਈ ਯਾਰ, ਸਾਰਾ ਸਾਰਾ ਸਿਸਟਮ
ਕਿਹੜੇ ਪਾਸਿਓਂ ਕਰੀਏ ਸਟਾਰਟ ਫਿਰ?
ਜਿੱਧਰੋਂ ਤੇਰਾ ਜੀ ਕਰਦਾ, ਜਿੱਧਰੋਂ ਤੇਰਾ ਜੀ ਕਰਦਾ।
ਹੈ ਇੱਥੋਂ ਨਾ ਕਰ ਲਈਏ ਹੈ।
ਆ ਵੱਡੀ ਝੋਟੀ ਤੋਂ ਕਰ ਲੈ, ਵੱਡੀ ਝੋਟੀ ਤੋਂ ਕਰ ਲੈ।
ਆ ਇੱਧਰ ਇੱਧਰ ਆ ਜਾ ਪਾਲੀ, ਇਹਦੇ ਮਾਰਦੇ ਆਰਡਰ ਤੇ ਕੈਮਰਾ ਸਮਾਰ ਕੇ ਥੱਲੇ ਆ ਨਾ।
ਚੱਲ ਪੁੱਤ,
ਇਹਦਾ ਸੂਆ ਕਿਹੜਾ ਬਾਈ?
ਦੂਜਾ ਸੂਆ ਆ, ਬੋਲੇ ਤੋਂ ਖਾਲੀ ਆ GuRi, ਧਾਰਾਂ ਛੱਡੀ, ਧਾਰਾਂ ਛੋਡੀ ਹੈ ਜੀ।
ਅੱਛਾ, ਠੀਕ ਹੈ ਗੱਲ।
ਅਗਲਾ ਕਹਿ ਦਿੰਦਾ ਹਾਥੀ ਦਾ ਬੱਚਾ।
ਆ ਸੂਆ ਹੈਗਾ ਦੂਜਾ, ਕੱਦ ਵਿੱਡ ਹੈਗਾ ਫੁੱਲ ਵੱਡਾ, ਲੰਬਾਈ ਲੰਬੂਈ ਵੀ ਫੁੱਲ ਹੈ। ਤੇ ਬਾਕੀ
ਖਾਲੀ ਕਰੀਏ ਬਾਈ, ਬੋਲੇ ਮੈਂ ਧਾਰਾਂ ਛੋਟੀ ਆ, ਲੇਵਾ ਮੈਂ ਬੋਲੇ ਵਾਲੀ ਵਿੱਚ ਵੀਡੀਓ ਪਾ ਦੀ, ਇੰਨਾ ਕੁ ਚੱਡਾ ਵੀ ਅਮਰੀਕਨ ਗਾਂ ਨੂੰ ਵੀ ਨਹੀਂ ਮਿਲਦਾ ਹੈਗਾ।
ਠੀਕ ਹੈ, ਮੈਨੂੰ ਤਾਂ ਇਹੀ ਬਾਹਲਾ ਲੱਗੀ ਜਾਂਦਾ।
ਇਹ ਤਾਂ ਕੀ ਆ ਹਜੇ, ਕਹਿੰਦਾ ਕੁਝ ਵੀ ਨਾ, ਐਡਾ ਚੱਡਾ ਨੇ।
ਅੱਛਾ,
ਮੈਂ ਤੈਨੂੰ ਵੀਡੀਓ ਪਾਉਂਗਾ ਵਿੱਚ।
ਲੈ ਤੋਰ ਦੇ ਖੋਲ ਕੇ ਬਾਈ।
ਤੋਰੀ ਬੱਚੀ।
ਲੈ ਇੱਕ ਵਾਰੀ ਸੱਜਣੋਂ ਤੁਹਾਨੂੰ ਤੋੜ ਕੇ ਦਿਖਾ ਦੇਣਾ। ਸੂਆ ਹੈਗੀ ਆ ਦੂਜਾ, ਸੂਈ ਕਦੋਂ ਦੀ ਆ ਬਾਈ?
ਇਹ ਬਾਈ ਕੱਲ ਸ਼ਾਮ ਦੀ ਸੂਈ ਹੋਈ ਆ, ਕੱਟੀ ਹੈ।
ਬੱਚਾ ਕੀ ਆ ਨਾਲ ਗੱਗੀ? ਇਹਦਾ ਨਾਲ ਵੀ ਇਹਦੇ ਸੱਜਣੋਂ ਕੱਟੀ ਆ ਤੇ ਸੂਈ ਹੈਗੀ ਆ।
ਥੱਲੇ ਤਾਰ ਦੇ, ਥੱਲੇ ਤਾਰ ਦੇ।
ਬਾਈ ਕਹਿੰਦਾ ਕੱਲ ਦੀ ਬੌਲੇ ਚੋਂ ਹੈਗੀ ਆ ਖਾਲੀ।
ਚੱਲ ਪੁੱਤ, ਖਾਲੀ ਹੈ ਬੋਲੇ ਮੈਂ ਯਾਰ, ਧਾਰਾਂ ਛੋਡੀ ਹੈ ਕੁੱਲ।
ਤੇ ਬਾਕੀ ਜਿਹੜਾ ਡੰਗ ਵਾਲੀ ਵੀਡੀਓ ਆ ਬੌਲੇ ਵਾਲੀ, ਉਹ ਉਹ ਤੁਹਾਨੂੰ ਮੈਂ ਦਿਖਾ ਵੀ ਦੇਊਂਗਾ, ਉਹ ਵੀਡੀਓ ਵਿੱਚ ਵੀ ਚਲਾ ਦੂੰਗਾ।
ਸਿੱਧੀ ਰੱਖ ਇੱਧਰ ਤਾਂ, ਇੱਧਰ ਕਿਹੜਾ ਦਬਾ ਦੇ ਯਾਰ। ਬਾਈ ਸਰੀਰ ਨਹੀਂ ਮਿਲਦਾ ਹਰ ਇੱਕ ਮੈਸ ਨੂੰ ਇਸਕੇ ਨਾਲ ਗਾ।
ਆ ਲੈ ਜਾ ਲੈ ਜਾ ਇਹਨੂੰ। ਤੇ ਬਾਕੀ ਇੱਥੋਂ ਤੋਂ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ। ਝੋਟੀ ਕਿਹੜੇ ਇਲਾਕੇ ਦੇ ਗੱਗੀ ਇਹ?
ਨੇਲੇ ਪਾਪੜੇ ਤੋਂ ਲਈ ਆ ਬਾਈ, ਹਰਿਆਣੇ ਕੀ
ਹਰਿਆਣੇ ਦੀ ਆ। ਬਾਕੀ ਇਹਦੇ ਥਣਾਂ ਦਾ ਜਿਹੜਾ ਗੈਪ ਆ, ਆਰਡਰ ਦੀ ਜਿਹੜੀ ਕੁਆਲਿਟੀ ਆ, ਉਹ ਤੁਹਾਨੂੰ ਦੱਸੂਗੀ ਵੀ ਬਾਕੀ ਚੀਜ਼ ਆ ਜਿਹੜੀ ਸੱਜਣੋ ਕੁਆਲਿਟੀ ਦੇ ਵਿੱਚ ਆ।
GuRi ਯਾਰ, ਸਰੀਰ ਨਹੀਂ ਮਿਲਦਾ ਹਰ ਇੱਕ ਮੈਸ ਨੂੰ ਜਿਹੜਾ ਇਸ ਨੂੰ ਲੱਗ ਗਿਆ ਯਾਰ।
ਸੂਆ ਦੂਜਾ ਤੇ ਨਾਲ ਵੀ ਇਹਦੇ ਜੇ ਗੱਲਬਾਤ ਕਰ ਲਈ ਆਪਾਂ ਹੈਗੀ ਆ ਕੱਟੀ। ਲੈ ਚੱਲ ਬਾਈ ਉਧਰ ਨੂੰ।
ਕਿੰਨੀ ਕੁ ਬੌਲੀ ਤੋਂ ਉੱਠੀ ਹੋਣਾ?
ਅੱਜ ਸ਼ਾਮ ਨੂੰ ਦੱਸੇਗੀ ਵੀ ਕੀ ਕਰੇਗੀ।
ਠੀਕ ਹੈ ਗੱਲ
ਮੇਰਾ ਮਨ ਕਹਿੰਦਾ ਵੀ ਛੇ ਕਿਲੋ ਕੱਢੂ ਆਰਾਮ ਨਾਲ।
ਵੀ ਬਾਰਾਂ ਕਿਲੋ ਤੋਂ ਘੱਟੋ ਘੱਟ ਜਿਹੜੇ ਹਿਸਾਬ ਨਾਲ ਇਹਦੀ ਕੁਆਲਿਟੀ ਆ ਨਾ, ਕੁਆਲਿਟੀ
ਸਟਾਰਟ। ਹਾਂ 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 ਬਈ, ਸਤਾਰਾਂ ਕਿਲੋ ਪਹਿਲਾਂ ਨੇ ਦੁੱਧ ਦਿਆ ਹੈ।
ਆ, ਕੁਆਲਿਟੀ ਦੇ ਹਿਸਾਬ ਨਾਲ ਜਿਵੇਂ ਇਹਦੇ ਥਣਾਂ ਦਾ ਗੈਪ ਆ ਗਿਆ ਹਨਾ।
ਹਾਂ ਹਾਂ, ਪੂਰੀ ਵੱਡੀ ਝੋਟੀ ਹੈ।
ਤੇ
ਇਸਕੇ ਨਾਲ ਕੀ ਝੋਟੀ ਮੈਂ ਤੇਰੇ ਰਾਮਪੁਰੇ ਵੇਚ ਕੇ ਆਊਂ ਪਰਸੋਂ, ਚਾਹੇ ਚੀਜ਼ ਥੀ ਉਹ ਵੀ, ਉਹ ਥੱਲੇ ਵੀਹ ਕਿਲੋ ਦੁੱਧ ਕਰ ਗਈ ਸੀ।
ਠੀਕ ਹੈ, ਕੱਦ ਵੱਡਾ ਆ ਗਿਆ, ਫੁੱਲ ਵੱਡਾ। ਪੂਛ ਫੜੀ ਮਾੜੀ ਜਿਹੀ, ਇੱਥੋਂ ਅੱਡ ਦਿਖਾ ਦੀ ਆ, ਪੂਛ ਬੰਨੇ ਕਰ ਲੈ ਆ। ਬਾਕੀ ਇੱਥੇ ਤੋਂ ਜਿਹੜੀ ਆਰਡਰ ਦੀ ਕੁਆਲਿਟੀ ਹੈ ਇਹਦੀ, ਥਣਾਂ ਦਾ ਸੱਜਣੋਂ ਗੈਪ ਉਹ ਦੇਖ ਸਕਦੇ ਹੋ, ਜਿਵੇਂ ਆਪਾਂ ਕਹਿੰਦੇ ਨੇ ਮਿਣਕੇ ਲਾਏ ਹੁੰਦੇ ਨੇ, ਮਿਣਕੇ ਘੜ ਕੇ ਲਾਉਣ ਵਾਲਾ ਸਿਸਟਮ ਹੀ ਆ।
ਆ ਬਿੰਦੂ ਦੇਖ।
ਤੇ ਬਾਕੀ ਇੱਥੇ ਤੋਂ ਆਰਡਰ ਦੇਖ ਸਕਦੇ ਹੋ, ਫੋਰ ਬਾਈ ਫੋਰ ਇਹ ਆਰਡਰ ਹੁੰਦਾ ਜਿਹੜਾ ਅਕਸਰ ਤੁਹਾਨੂੰ ਮੈਂ ਕਹਿਣਾ ਹੁੰਨਾ। ਤੇ ਕੁਆਲਿਟੀ ਕਬੂਲਟੀ ਆ ਗਈ ਇਹਦੀ ਬਿਲਕੁਲ ਟੌਪ।
ਹਾਂ, ਕਾਟੀ ਵੀ ਬਹੁਤ ਚੰਗੀ ਹੈ।
ਪੈਸੇ ਇਹਦੇ ਕਿੰਨੇ ਲੈ ਲਏਂਗੇ ਕੀ?
ਪੈਸੇ ਤੇ GuRi ਮੈਂ ਸੁਣ ਦੇਖ ਕੇ ਜਿਵੇਂ ਦੀਵਾਲੀ ਦਬੂਲੀ ਤੇ ਦਸ ਲੱਖ ਮੰਗੇਗੇ ਲੋਕ।
ਅੱਛਾ, ਪਰ ਤੂੰ ਨਾ ਪਰ ਤੂੰ ਨਾ ਦਸ ਮੰਗ,
ਹਾਂ, ਕੋਈ ਘਾਟ ਹੀ ਨਹੀਂ ਹੈਗੀ ਝੋਟੀ ਮੈਂ ਯਾਰ। ਆਪਾਂ ਦੋ ਲੱਖ ਵੀਹ ਹਜ਼ਾਰ ਕੀ ਝੋਟੀ ਦੇਵਾਂਗੇ, ਦੋ ਵੀਹ ਕੀ ਦੇਣੀ ਆ, ਮੁੱਲ ਸਾਢੇ ਤਿੰਨ ਕਰਾ ਲਓ, ਚਾਰ ਕਰਾ ਲਓ, ਪਰ ਝੋਟੀ ਨੂੰ ਕੋਈ ਤਥਾ ਨਹੀਂ ਕੱਢ ਸਕਦਾ ਹੈਗਾ।
ਦੋ ਵੀਹ ਦੀ। ਪਹਿਲਣ ਦਾ ਰਿਕਾਰਡ ਹੈਗਾ ਸਤਾਰਾਂ ਕਿਲੋ ਦਾ।
ਹਾਂ ਬਾਈ,
ਤੇ ਬਾਕੀ ਕੁਆਲਿਟੀ ਤੁਹਾਨੂੰ ਸੱਜਣੋਂ ਦੱਸਦੀ ਵੀ ਹੋਊਗੀ, ਲੰਬਾਈ ਲੰਬੂਈ, ਕੱਦ ਵੱਡਾ
ਬਾਕੀ ਯਾਰ ਦੱਸਣ ਲੈ ਰਹੀ ਆ, ਆਪਣੇ ਬੋਲਣ ਨਾਲ ਤਾਂ ਕੁਝ ਹੋਣਾ ਨਹੀਂ ਹੈਗਾ। ਦੇਖ ਮੂੰਹ ਨੇ ਕੀ ਪਹਿਲਣਾ ਵਰਗਾ ਬੂ ਪਤਲਾ ਬੂਥ, ਬਾਕੀ ਖੜਨੀ ਖੁੜਨੀ ਦੇਖ ਐਸੀ ਆ।
ਆ, ਕੱਦ ਵੱਡਾ ਆ ਗਿਆ ਇਹਦਾ ਫੁੱਲ ਵੱਡਾ, ਤੇ ਨਾਲ ਇਹਦੇ ਆ ਗਈ ਕੱਟੀ ਹਨਾ।
ਹਾਂ ਵੀਰੇ,
ਹਾਂ, ਤੇ ਹੁਣ ਆ ਜਾਣੇ ਆਪਾਂ ਦੋ ਨੰਬਰ ਵਾਲੀ ਤੇ ਕੱਦ ਵੱਡੇ ਦਾ ਵੀ ਬਾਹਲਾ ਡਬਲ ਆ।
ਆ ਵੀ ਬਹੁਤ ਚੰਗੀ ਕੱਟੀ ਆ ਬਾਈ। ਕਹਿਣ ਨੂੰ ਯਾਰ ਇਹਨੂੰ ਪਹਿਲਣ ਕਹੀ ਜਾ, ਪਿਓਰ ਦੂਜੇ ਨਾਲ ਪੰਦਰਾਂ ਕਿਲੋ ਦੁੱਧ ਕੰਡਾ ਦਾ ਤਿਆਰ ਹੈ ਥੱਲੇ।
ਮੈਂ ਕਹਿੰਦਾ ਮੈਂ ਕਹਿੰਦਾ ਕੱਦ ਫੀਤਾ ਲਾ ਕੇ ਲੈ ਗਿਆ ਇਹਨੂੰ।
ਹਾਂ, ਉਹ ਬਾਹਲੀ ਝੋਟੀ ਚੰਗੀ ਆ। ਥਾਣੇ ਨਹੀਂ ਮਿਲਦੇ GuRi ਜਿਹੜੇ ਇਹਨੂੰ ਲੱਗੇ ਹੋਏ ਨੇ।
ਆ ਤੋਰ ਦੋ ਜੀ ਖੋਲ ਕੇ ਇਹਨੂੰ ਵੀ।
ਤੋਰੀ ਬੱਚੀ ਹੈ ਦੂਜਾ।
ਸੂਆ ਇਹਦਾ ਵੀ ਦੂਜਾ ਬਾਈ, ਲੱਗਦੀ ਪਹਿਲਣਾ ਮੰਗੂ ਹਨਾ।
ਹਾਂ, ਉਹ ਬਈ ਯਾਰ ਉਹ ਝੂਠ ਮਾਰੀ ਇਹਨੂੰ ਪਹਿਲਣ ਕਹੀ ਜਾ, ਕੀ ਫਾਇਦਾ।
ਸੂਆ ਕਿੰਨੇ ਦਿਨ ਦਾ ਹੋ ਗਿਆ ਇਹਦਾ?
ਸੂਆ ਹੋ ਗਿਆ ਕਿ ਬਈ ਅੱਜ ਚੌਦਾਂ ਦਿਨਾਂ ਦਾ ਸੂਆ ਹੋ ਗਿਆ
ਚੌਦਾਂ ਦਿਨ ਦੀ ਸੂਈ ਹੋਈ ਆ, ਸਰਿੰਗ ਸਿੰਘ ਆ ਬਿਲਕੁਲ, ਤੇ ਕੱਦ ਇਹਦਾ ਹੈਗਾ ਫੁੱਲ ਵੱਡਾ ਜਮਾ ਇਹਨੂੰ।
ਯਾਰ। ਜਾਨਵਰ ਆਪਾਂ ਸਰੇ ਐਨ ਸਿਰੇ ਕੀ ਕੱਢਦੇ ਆ ਚਾਰੇ ਪੰਜ।
ਬੱਚਾ ਕੀ ਆ ਨਾਲ ਗੱਗੀ ਦੇ?
ਕੱਟਾ ਹੈ ਬਈ।
ਨਾਲ ਇਹਦੇ ਮੇਲ ਕਾਫਾ।
ਹਾਂ ਹਾਂ, ਗੈਪ ਦੇਖੀ ਫੁੱਟ ਫੁੱਟ ਤੇ ਪਿਆ ਇਹਦਾ GuRi. ਮੋੜੀ ਪੁੱਤ ਇੱਧਰ ਨੂੰ।
ਕਮਾਲਾ ਕਮਾਲਾ ਇੱਥੋਂ ਕਮਾਲਾ।
ਹਾਂ, ਆਹ ਦੇਖੀ ਗੈਪ ਦੇਖ ਕਿੰਨਾ
ਤੇ ਕੱਦ ਵੱਡਾ ਆ ਗਿਆ ਫੁੱਲ ਵੱਡਾ, ਤੇ ਸ਼ਕੀਨ ਆ ਗਈ ਫੁੱਲ। ਤੇ ਮੇਨ ਗੱਲ ਆ ਜਿਹੜੀ ਥਣਾਂ ਦਾ ਗੈਪ ਇਹਦਾ, ਇੱਥੇ ਤੋਂ ਚੈੱਕ ਕਰ ਸਕਦੇ ਹੋ।
ਚੋਣ ਐਸਾ ਲੱਗਿਆ GuRi ਜਿਵੇਂ ਤੇਰੇ ਸਾਹਮਣੇ ਚੋਈ ਬਾਲਟੀ ਭਰ ਦੇਗੀ ਉਹ।
ਅੱਗੇ ਦਾ ਕਢਾ ਦੇ ਇਹਨੂੰ, ਚਲਾ ਦੇ ਲੰਬੀ।
ਸਹਿਣ ਦੇ ਸਿੱਧੀ ਜਾਣ ਦੇ।
ਹੁਣ ਦੁੱਧ ਤਿਆਰ ਕਿੰਨਾ ਇਸ ਲਈ?
ਪੰਦਰਾਂ ਆਪਾਂ ਯਾਰ ਚੌਦਾਂ ਕੀ ਗਰੰਟੀ ਦੇ ਦਾਂਗੇ ਅਗਲੇ ਘਰ ਕੀ ਹੈ।
ਪੰਦਰਾਂ ਕਿਲੋ ਰੈਡੀ ਦਾ।
ਹਾਂ, ਚੌਦਾਂ ਦੀ ਗਰੰਟੀ ਹੈ। ਕਿੱਲੋ ਦਾ ਪੱਤਾ ਪਾ ਸਕਦੀ ਆ ਕਈ ਵਾਰੀ ਗੱਡੀ ਗੁੱਡੀ ਮੈਂ ਚੜ ਕੇ।
ਚਲਾ ਦੇ ਗੇਟ ਕਨੀ, ਚਲਾ ਦੇ ਇੱਕ ਵਾਰੀ। ਠੀਕ ਹੈ ਗੱਲ,
ਚੱਲ ਪੁੱਤ ਓਏ, ਬਰੀਡ ਆ ਯਾਰ, ਉਹ ਨਹੀਂ ਹੈਗੀ ਲੱਟੂ ਪਟੂ ਜੀ। ਉਹ ਆਪਾਂ ਝੋਟਾਂਗੇ ਪੈਸੇ ਮੰਗੀ ਜਾਂਗੇ। ਬਰੀਕ ਬਰੂਕ ਦੇਖ ਕਿੰਨੀ ਹੈ।
ਲੈ ਚੱਲ ਬਾਈ, ਲੈ ਚੱਲ ਇਹਨੂੰ। ਬੱਚਾ ਕੀ ਦੱਸਿਆ ਨਾਲ ਇਹਦੇ?
ਕੱਟਾ ਕੱਟਾ।
ਆ ਨਾਲ ਇਹਦੇ ਮੇਲ ਕਾਫ। ਇਹਦਾ ਰੇਟ ਕੀ ਰਹੂਗਾ ਗੱਗੀ?
ਰੇਟ ਕਰ ਲਾਂਗੇ GuRi ਯਾਰ, ਉਹੀ ਗੱਲ ਫੇਰ ਮੰਡੀ 'ਚ ਤਾਂ ਢਾਈ ਮੰਗਾਂਗੇ ਇਹਦਾ, ਆਪਾਂ ਵੀ ਮੰਗਾਂਗੇ।
ਕਿੰਨਾ ਕੁ? ਹੂੰ
ਉਰੇ ਤਾਂ ਆਪਾਂ ਰੇਟ ਇਹੋ ਜਿਹੇ ਕਰਨੇ ਨੇ ਵੀਡੀਓ ਤੇ।
ਫਿਕਸ ਵਾਲਾ ਕੰਮ ਇਹ ਨਿਬੇੜਦੇ ਜਮੀ
ਹਾਂ, ਕਿਤੇ ਵੀ ਵਗ ਜੀ ਯਾਰ, ਯਾਰ ਰੇਟ ਨਹੀਂ ਮਿਲਿਆ ਜਿਹੜਾ ਆਪਾਂ ਕਰਾਂਗੇ।
ਫਿਕਸ
ਬਾਕੀ ਜਾਨਵਰ ਨਹੀਂ ਮਿਲਦੇ, ਰਿੰਗ ਦੇ ਮੂੰਹ ਸਿਰ ਦੇਖ ਕੇ ਐਸੇ ਲੱਗੀਆਂ ਝੋਟੀਆਂ।
ਨਹੀਂ। ਕੁਆਲਿਟੀ 'ਚ ਕਮੀ ਕੋਈ ਨਹੀਂ ਕਿਸੇ ਵੀ ਪੱਖ ਤੋਂ। ਮੈਂ ਗੱਲਬਾਤ ਕਰ ਲਾਂ, ਥਣ ਲੇਵੇ ਤੋਂ ਕਰ ਲਈਏ
ਹੱਥਾਂ ਨੇ ਨਹੀਂ ਮਿਲਦਾ ਗਾ ਯਾਰ, ਫੁੱਟ ਤੇ ਆ ਦੇਖੀ ਦੇਖ
ਆ, ਥਣ ਲੇਵੇ ਦੀ ਗੱਲ ਕਰ ਲਈਏ ਤੇ ਆਰਡਰ ਦੀ ਗੱਲ ਕਰ ਲਈਏ ਥੱਲੇ ਤੋਂ ਹਨਾ, ਕੱਦ ਦੀ ਗੱਲ ਕਰ ਲਈਏ, ਲੰਬਾਈ ਦੀ ਗੱਲ ਕਰ ਲਈਏ, ਫੇਸ ਕੁਆਲਿਟੀ ਦੀ ਵੀ, ਹਰੇਕ ਪੱਖ ਤੋਂ ਪੂਰੀ ਆ ਝੋਟੀ ਜੇ ਗੱਲਬਾਤ ਕਰ ਲਈਏ।
ਪੂਰੀ ਬਾਈ ਪੂਰੀ ਯਾਰ।
ਇਹਦਾ ਰੇਟ ਕੀ ਰਹੂਗਾ?
ਯਾਰ ਮੋਲ ਨੂੰ ਧੱਕਾ ਦੋ ਢਾਈ ਢਾਈ ਲੱਖ ਵੀ ਮੰਗਣ ਲੋਕ ਤੀਨ, ਆਪਾਂ ਝੋਟੀ ਦਿਆਂਗੇ ਇੱਕ ਲੱਖ ਪੰਤਾਲੀ ਹਜ਼ਾਰ ਦੀ।
ਆਪਾਂ ਕਿੰਨੇ ਦੇ ਦਾਂਗੇ? ਇੱਕ ਲੱਖ ਤੇ ਪੰਤਾਲੀ ਦੀ, ਪੰਦਰਾਂ ਕਿਲੋ ਦੁੱਧ ਰੈਡੀ।
ਹਾਂ, ਪੰਦਰਾਂ ਬਈ, ਠੰਡਾ ਕਰਮਾ, ਦੋ ਡੰਗ ਅਗਲਾ ਕਰੇ ਚੋਲੇ, ਕੋਈ ਚੱਕਰ ਨਹੀਂ ਆਪਾਂ ਨੂੰ।
ਠੀਕ ਹੈ ਗੱਲ ਆ।
ਹਾਂ,
ਡੰਗ ਦੋ ਡੰਗ ਬਾਈ ਕਹਿੰਦਾ ਤਸੱਲੀ ਕਰਾ ਦਾਂਗੇ, ਦੁੱਧ ਪੰਦਰਾਂ।
ਤਸੱਲੀ ਕਰੇ ਯਾਰ ਬਈ, ਜਿਹੜੇ ਨੇ ਪਰਖੂ ਬੰਦਾ ਉਹਨੇ ਪਰਖ ਲੈਣੀ ਹੈ।
ਠੀਕ ਹੈ ਗੱਲ ਆ।
ਦੁੱਧ ਜੇ ਕੜਨੀ ਚੱਲੀ ਹੈਗੀ, ਮੇਰੇ ਅੱਖਰਾਂ ਵਿੱਚ ਵੀ ਇਹ ਸੋਲਾਂ ਸਤਾਰਾਂ ਕਿਲੋ ਦੁੱਧ ਦੇਗੀ, ਦੋ ਕਿਲੋ ਹੋਰ ਤਿੰਨ ਵਧੇਗੀ ਜੀ।
ਕੜ ਕੁੜ ਚੱਲ ਕੇ ਕਿਲੋ ਦੋ ਕਿਲੋ ਹੋਰ ਵਧੂ ਇਹ।
ਹਾਂ, ਦੋ ਕਿਲੋ ਵਧੇਗੀ ਬਈ, ਤਿੰਨ ਵੀ ਵਧ ਸਕਾ ਯਾਰ।
ਹਾਂ, ਤੇ ਬਾਕੀ ਕੱਦ ਵਿੱਦ
ਬਾਕੀ ਕੁਆਲਿਟੀ ਨਹੀਂ ਮਿਲਦੀ ਬਾਈ ਯਾਰ ਜਿਹੜੀ ਆਪਣੇ ਜਾਨਵਰਾਂ ਨੂੰ ਹੈ।
ਤੇ ਕੁਆਲਿਟੀ ਕਬੂਲਟੀ ਹੈਗੀ ਆ ਹਰੇਕ ਪੱਖ ਤੋਂ ਪੂਰੀ, ਤੇ ਦੁੱਧ ਜਿੰਨਾ ਬਾਈ ਨੇ ਦੱਸਿਆ ਉਹ ਕਹਿੰਦਾ ਡੰਗ ਦੋ ਡੰਗ ਤਸੱਲੀ ਵੀ ਕਰਾ ਦਾਂਗੇ। ਜੇ ਕਿਸੇ ਸੱਜਣ ਨੇ ਆਨਲਾਈਨ ਮੰਗਾਉਣੀ ਆ ਤਾਂ ਆਨਲਾਈਨ ਵੀ ਆਪਾਂ ਭੇਜ ਦਾਂਗੇ।
ਬੇਦਾਂ ਯਾਰ, ਕੋਈ ਚੱਕਰ ਨਹੀਂ।
ਤੇ ਹੁਣ ਆ ਜਾਂਦੇ ਆਪਾਂ ਤਿੰਨ ਨੰਬਰ ਵਾਲੀ ਤੇ।
ਬਾਕੀ ਯਾਰ ਰੇਟ ਨਹੀਂ ਮਿਲਦਾ ਜਿਹੜਾ ਮੈਂ ਏਡੜੀਆਂ ਝੋਟੀਆਂ ਰੇਟ ਕਰਨ ਲੱਗਾ ਯਾਰ।
ਇਹ ਵੀ ਤੋੜ ਦੇ ਬਾਈ ਖੋਲ ਕੇ, ਬੂਰੀ ਝੋਟੀ ਵੀ ਤੋੜ ਦੇ।
ਖੋਲੀ ਬੂਰੀ ਬੂਰੀ ਬਾਈ, ਅੱਧੇ ਬੋਲੇ ਚੋਂ ਖਾਲੀ ਆ।
ਇਹਦੇ ਨਾਲ ਬੱਚਾ ਕੀ ਆ ਬਾਈ?
ਇੱਕੇ ਮੰਗ ਯਾਰ ਕੱਟਾ
ਹਾਂ, ਇਹ ਬਿਲਕੁਲ ਇਹ ਤਾਜ਼ੀ ਆ ਬਿਲਕੁਲ ਹੈ ਨਾ।
ਯਾਰ ਬਾਈ, ਅੱਧਾ ਬੋਲੇ ਚ ਖਾਲੀ ਆ।
ਆ ਨਾੜੂਆ ਨਾਲ ਆ, ਬਿਲਕੁਲ ਤਾਜ਼ੀ ਆ, ਤੇ ਗੈਪ ਗੂਪ ਇਹਦੇ ਥਣਾਂ 'ਚ ਵੀ ਚੰਗਾ ਐਨ।
ਹਾਂ ਹਾਂ, ਇਹ ਦੋ ਮੈਸਾਂ ਦੀ ਤੈਨੂੰ ਮੈਂ ਫੋਟੋ ਵਿੱਚ ਪਾਈ ਬੋਲੇ ਦੀ, ਬਾਹਲੇ ਚੱਡੇ ਲੱਗੇ ਹੋਏ ਨੇ ਮੱਝਾਂ ਨੂੰ।
ਠੀਕ ਹੈ ਗੱਲ ਆ। ਬੌਲੇ 'ਚ ਜੇ ਗੱਲਬਾਤ ਕਰ ਲਈ,
ਇਹ ਅਠਾਰਾਂ ਉੱਨੀ ਕਿਲੋ ਦੁੱਧ ਦੇਣਾ ਝੋਟੀ ਨੇ, ਠੰਡਾ ਕਰਮਾ ਜਮਾ।
ਇਹਦਾ ਸੂਆ ਕਿਹੜਾ?
ਦੂਜਾ ਸੂਆ ਬਾਈ ਪਿਓਰ,
ਪਿਓਰ ਦੂਜਾ ਸੂਆ ਤੇ ਅੱਧੇ ਬੋਲੇ ਚੋਂ ਖਾਲੀ ਆ। ਸੂਈ ਗੱਗੀ ਕਦੋਂ ਆ ਇਹ?
ਇਹ ਕੱਲ ਦੀ ਸੂਈ ਹੋਈ ਆ ਬਾਈ। ਜੇਰ ਜੂਰ ਡੰਨ, ਸਰੀਰ ਦੇਖੀ ਕਿਵੇਂ ਕੱਸ ਗਈ ਮੱਝ। ਨਹੀਂ ਮੱਝ ਕੱਸਦੀ ਨਹੀਂ ਹੁੰਦੀ ਹੈਗੀ, ਅਠਾਈ ਉਨੱਤੀ ਘੰਟਿਆਂ ਬਾਅਦ ਪੱਥਰ ਵਰਗਾ ਸਰੀਰ ਕਰ ਗਈ।
ਚਬਾਈ ਦੀ ਕਿਵੇਂ ਆ ਇਹ?
ਚਵਾਈ ਤੋਂ ਕਾਹਨੂੰ ਛੇੜੇ ਛੇੜ, ਬਸ ਸਵਾ ਸੌ ਨੰਬਰ, ਬੱਚਾ ਲਾ ਦੂੰਗਾ।
ਸੌ ਨੰਬਰ ਆ ਜਮਾ। ਆ ਲਿਆ ਬਾਈ, ਲਿਆ ਇਹਨੂੰ।
ਅਠਾਰਾਂ ਕਿਲੋ ਦੁੱਧ ਯਾਰ, ਆਪਾਂ ਕੋਈ ਸੌਦਾ ਕਰ ਲਿਆ, ਆਪਾਂ ਮਿਣ ਕੇ ਵੀ ਦੇ ਦਾਂਗੇ ਸਾਂਭ ਕੇ।
ਠੀਕ ਹੈ ਗੱਲ। ਤੇ ਅੱਜ ਆਪਾਂ ਜੇ ਕਿਸੇ ਨੇ
ਜਿਹੜਾ ਇਹਦਾ ਰੇਟ ਕਰਨਾ ਹੈ ਬਾ ਕਮਾਲੇ ਕਰਨਾ, ਜੇ ਲੋਕ ਤਿੰਨ ਤਿੰਨ ਲੱਖ ਮੰਗੇ, ਇਸ ਤਰ੍ਹਾਂ ਹੀ ਝੋਟੀਆਂ ਗੇ।
ਘੁਮਾ ਲਓ ਜੀ। ਤੇ ਚਵਾਈ ਚਬੂਈ ਦੀ ਬਾਈ ਕਹਿੰਦਾ ਹੈਗੀ ਆ ਇਹ ਓਕੇ ਦੀ ਰਿਪੋਰਟ, ਤੇ ਜਿਹੜਾ ਗੈਪ ਗੂਪ ਆ ਥਣਾਂ ਚ ਸੱਜਣੋਂ,
ਗੁਰੀ ਅੱਜ ਤੇ ਅੱਧਾ ਲੇਵਾ ਵੀ ਨਹੀਂ ਹੈਗਾ ਬਾਈ ਯਾਰ।
ਗੈਪ ਗੂਪ ਵੀ ਇਹਦੇ ਫੁੱਲ ਆ, ਤੇ ਬਾਕੀ ਬੌਲੇ ਚੋਂ ਹੈਗੀ ਆ ਇਹ ਖਾਲੀ।
ਜੇ ਕੱਲ ਵੀਡੀਓ ਪੜਦੀ ਬੋਲੇ, ਮੈਂ ਇੰਨਾ ਕਿ ਚੱਡਾ ਅਮਰੀਕਨ ਗਾਂ ਨੂੰ ਵੀ ਨਹੀਂ ਮਿਲਦਾ ਹੈਗਾ।
ਬਾ ਲੈ ਚੱਲ ਬਾਈ। ਆ ਬੌਲੇ ਚੋਂ ਹੈਗੀ ਆ ਸਾਫ, ਸੂਆ ਹੈਗੀ ਆ ਦੂਜਾ, ਤੇ ਨਸਲ ਇਹਦੀ ਹੈਗੀ ਆ ਬਰਾਊਨ ਬਫੈਲੋ ਚ ਆ ਗਈ ਹੈ ਨਾ।
ਪੱਕੀ ਮੂਰੀ ਆ ਇਹ, ਕੱਚੀ ਬੂਰੀ ਨਹੀਂ ਹੈਗੀ।
ਆ ਤੇਲ ਹੀ ਆ ਜਿਵੇਂ ਤੇਲ ਹੁੰਦੇ ਨੇ ਪਿੰਡੇ ਦੇ।
ਹਾਂ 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 ਹਾਂ, ਬੰਬ ਬੰਬ ਆ ਸਰੀਰ ਦੇਖ ਯਾਰ, ਸਾਰਿਆਂ ਨਾਲੋਂ ਵੱਡੀ ਗੱਲ ਮੈਸਾਂ ਦੇ ਸਰੀਰ ਦੇਖ ਆਪਣੀਆਂ ਦੇ ਕੈਸੇ ਸਰੀਰ ਆ, ਦੇਖੀ ਚਾਪੜੀ ਪਤਲੀ
ਤੇ ਚਬਾਈ ਚਬੂਈ ਦੀ ਬਾਈ ਕਹਿੰਦਾ ਹੈਗੀ ਆ ਸੌ ਦੀ ਸੌ ਬਿਲਕੁਲ। ਤੇ ਸਭ ਤੋਂ ਮੇਨ ਗੱਲ ਆ ਜਿਹੜੀ ਸਾਫ ਸਫਾਈ ਤੇ ਸੰਭਾਲ ਬਾਈ ਦੀ ਚੰਗੀ ਆ ਜੇ ਗੱਲਬਾਤ ਕਰ ਲਾਂ ਮੈਂ, ਕਿਉਂਕਿ ਸੰਭਾਲ ਨਾਲ ਹੀ ਪਸ਼ੂ ਹੁੰਦਾ। ਬਾਕੀ ਇੱਥੋਂ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ।
ਯਾਰ, ਇਹ ਗੁੱਠਾਂ ਦੇਖ ਬਾਈ ਯਾਰ।
ਤੇ ਜਿਹੜਾ ਇਹਦਾ ਸੁਭਾਅ, ਸਭ ਤੋਂ ਮੇਨ ਗੱਲ ਇਹਦੇ ਸੁਭਾਅ ਦੀ ਆ। ਸੁਭਾਅ ਇਹਦਾ ਹੈਗਾ ਸੱਜਣੋਂ ਬਿਲਕੁਲ ਠੰਡਾ ਸੀਲ। ਅੱਧੇ ਬੋਲੇ ਜੋ ਬਾਈ ਕਹਿੰਦਾ ਇਹ ਤਕਰੀਬਨ ਤਕਰੀਬਨ ਸਾਫ ਆ। ਇਹਦਾ ਕਿੰਨੇ ਕਿੰਨੇ ਕੁ ਦੁੱਧ ਦੀ ਓਟ ਤੇ ਆਈ ਆ ਇਹ?
ਬਾਈ ਯਾਰ ਅਠਾਰਾਂ ਕਿਲੋ ਦੀ ਓਟ ਤੇ ਆਈ ਆ ਗੁਰੀਆ। ਮਈਆਂ ਦੇ ਆਪਣੀਆਂ ਨੇ ਛਾਤੀਆਂ ਦੇਖ ਬਾਈ, ਐਡੇ ਐਡੇ ਛਾਤੇ ਹੁੰਦੇ ਨੇ ਮੱਝਾਂ ਦੇ, ਆਪਣੀਆਂ ਦੇ ਭੋਰਾ ਛਾਤੀਆਂ ਨਹੀਂ ਹੈਗੀਆਂ।
ਠੀਕ ਹੈ ਗੱਲ।
ਉਹ ਬੜੀ ਝੋਟੀ ਇੰਨੀ ਦਾਣੇ ਨਾਲ ਪਾਲੀ ਹੈ ਕਿਸੇ ਦੀ ਛਾਤੀ ਦੇਖੀ ਇੱਧਰ ਆਈ।
ਇਹਦਾ ਕੀ ਰੇਟ ਰਹੂਗਾ ਬੂਰੀ ਦਾ?
ਰੇਟ ਤਾਂ ਮਾਰੂ, ਇਹਦੀ ਛਾਤੀ ਦਿਖਾਈ ਮੈਂ ਇਹਦੀ, ਅਗਲਾ ਕਹਿ ਦਿੰਦਾ
ਆ ਝੋਟੀ ਤੇ ਮਾਰ ਲੈਣਾ ਕਿਉਂਕਿ
ਛੋਟੀ ਛੋਟੀਆਂ ਤਿੰਨਾਂ ਚਾਰਾਂ ਜਾਨਵਰਾਂ ਦੀ ਐ ਨਿੱਕੇ ਨਿੱਕੀਆਂ ਛਾਤੀਆਂ ਨੇ, ਜਾਤ ਬਰੀਡ ਦੀਆਂ ਨੇ
ਹਾਂ ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ, ਜੀ ਤੁਹਾਡਾ ਕਰੀ ਜਾਊਗਾ ਵੀ ਆਹ ਵੀ ਲੈ ਲਈਏ, ਆਹ ਵੀ ਲੈ ਲਈਏ, ਕਿਉਂਕਿ ਕੁਆਲਿਟੀ ਜਿਹੜੀ ਮੈਂ ਦਿਖਾਊਂਗਾ ਔਰ ਇਹ ਇੱਕ ਤੋਂ ਇੱਕ ਇੱਕ ਤੋਂ ਇੱਕ ਉੱਪਰ ਹੀ ਆਉਂਦੀ ਜਾਊਗੀ। ਤੇ ਇੱਕ ਤੋਕੜ ਗੱਬਣ ਝੋਟੀ ਦਿਖਾਊਂਗਾ ਘਰ ਵਾਲੀ ਬਾਈ ਦੀ। ਇਹਦਾ ਰੇਟ ਕੀ ਰਹੂਗਾ ਗੱਗੀ?
ਯਾਰ। ਰੇਟ ਯਾਰ ਗੁਰੀ ਮੁੱਲੇ ਦਾ ਕੁਛ ਕਰਾ ਲੈ, ਇੱਕ ਲੱਖ ਚਾਲੀ ਹਜ਼ਾਰ ਦੀ ਮੱਝ ਦਾ ਮੈਂ ਦੋ ਹਜ਼ਾਰ ਛੋਟ ਕਰਾਂਗੇ।
ਫਿਕਸ ਹੀ ਕਰ ਦੇ ਇੱਕ ਚਾਲੀ ਚ।
ਹਾਂ
ਚੱਲ ਐਂ ਕਰਾਂਗੇ, ਇੱਕ ਚਾਲੀ ਚ ਸੌ ਕਿਲੋਮੀਟਰ ਪਹੁੰਚੇ ਕਰ ਦਾਂਗੇ।
ਕਰ ਦਾਂਗੇ ਯਾਰ, ਕੋਈ ਚੱਕਰ ਨਹੀਂ।
ਹਜ਼ਾਰ ਕੁ ਹੋਰ ਪੈ ਜੂਗਾ ਤੇਰਾ, ਹਜ਼ਾਰ ਕੁ ਤੇਰਾ ਹੋਰ ਪੈ ਜੂਗਾ।
ਬਾਹਲੀ ਚੰਗੀ ਮੈਂਸ ਆ ਬਾਈ ਯਾਰ ਗੁਰੀ, ਉਹ ਗੱਲ ਨਹੀਂ। ਅਗਲਾ ਨਾ ਪੰਜਾਬ ਚੋਂ ਮੱਝ ਲੈ ਕੇ ਕਹਦੇ ਮੈਂ ਹਰਿਆਣੇ ਮ ਲਈ ਹੈ, ਆ ਟੈਗ ਤੇ ਸਰਚ ਮਾਰੋ, ਤੈਂ ਦੱਸ ਦੂ ਵੀ ਕਿਹੜੇ ਜ਼ਿਲ੍ਹੇ ਕੀ ਆ, ਕਿਹੜੇ ਪਿੰਡ ਦੀ ਆ, ਇੱਥੋਂ ਪਤਾ ਲੱਗੇ ਕਿਹੜੇ, ਸਾਰਾ ਕੁਝ ਪਤਾ ਲੱਗੂ ਮਈਆਂ ਦਾ
ਠੀਕ ਹੈ ਗੱਲ। ਹਾਂ ਤੇ ਬਾਕੀ ਪਸ਼ੂ ਧਨ ਬਾਈ ਕਹਿੰਦਾ ਸਾਰਾ ਆਪਾਂ ਗਾਰੰਟੀ ਨਾਲ ਦੇ ਦਾਂਗੇ ਵੀ ਪਿਓਰ ਹਰਿਆਣੇ ਦੀ ਖਰੀਦ ਆ ਟੋਟਲ।
ਬਾਈ ਯਾਰ। ਚੋਣ ਚਵਾ ਗਈ ਗਰੰਟੀ। ਹੁਣ ਇਹ ਅੱਧੇ ਬੋਲੇ ਮੈਂ, ਉਹਦੇ ਥੱਲੇ ਪੰਦਰਾਂ ਕਿਲੋ, ਉਹ ਮੈਂ ਬੋਲੇ ਚ ਖਾਲੀ ਹੈ, ਇਹਦੇ ਥੱਲੇ ਗਿਆਰਾਂ ਕਿਲੋ ਦੁੱਧ ਆ, ਆਪਾਂ ਤੇਰਾਂ ਵੀ ਨਹੀਂ ਕਹਿੰਦੇ।
ਠੀਕ, ਅਗਲੀ ਥੱਲੇ।
ਖੋਲੀ ਇਹਨੂੰ ਵੀ। ਹਾਂ
ਤੇ ਹੁਣ ਆ ਗਈ ਸੱਜਣੋ ਚਾਰ ਨੰਬਰ ਵਾਲੀ ਝੋਟੀ।
ਸੂਈ ਆ ਵੀ ਛੇ ਦੇਣਾ ਕੀ ਆ,
ਇਹਦੇ ਨਾਲ ਬੱਚਾ ਕੀ ਆ?
ਇਸਕੇ ਮਗਰ ਕੱਟਾ
ਇਹਦੇ ਨਾਲ ਮੇਲ ਕਾਫ।
ਨਾ, ਕੱਟੀ ਆ, ਕੱਟੀ ਆ, ਕੱਟੀ ਆ।
ਅੱਛਾ, ਇਹਦੇ ਨਾਲ ਕੱਟੀ ਆ। ਤੇ ਇਹ ਆ ਗਈ ਗ੍ਰੇਡਡ ਚ ਆ ਗਈ ਥੋੜੀ ਜਿਹੀ, ਇਹ ਥੋੜੀ ਜਿਹੀ ਆ ਗਈ ਸੱਜਣੋ ਗ੍ਰੇਡਡ ਚ, ਛੇ ਸੱਤਾਂ ਦਿਨਾਂ ਦੀ ਸੂਈ ਆ ਤੇ ਨਾਲ ਇਹਦੇ ਹੈਗੀ ਆ ਕੱਟੀ।
ਹਾਂ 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 ਬੱਚ ਬੱਚਾ ਖੋਲ ਲੈ ਨਾਲ।
ਤੇ ਬੋਚ ਕੇ ਲਿਆ। ਆਰਡਰ ਇਹ ਵੀ ਰੱਖਦੀ ਆ ਫੁੱਲ ਚੌੜਾ। ਇਹ ਚਬਾਈ ਦੀ ਕਿਵੇਂ ਗੱਗੀ?
ਬਾਲੀ ਅਸਲ ਹੈ ਬਈ ਯਾਰ, ਬੁੜੀਆਂ ਦੇ ਚੋਣ ਵਾਲੀ ਹੈ, ਜਮੀ ਠੰਡੀ ਬਰਫ਼ ਵਰਗੀ।
ਠੰਡੀ ਬਿਲਕੁਲ। ਇਹ ਥੱਲੇ ਦੁੱਧ ਕਿੰਨਾ ਤਿਆਰ ਆ ਹੁਣ?
ਗਿਆਰਾਂ ਕਿਲੋ ਦੁੱਧ ਤਿਆਰ ਹੈ।
ਛੇ ਦਿਨਾਂ ਹੀ ਥੱਲੇ।
ਹਾਂ ਹਾਂ ਬੱਚਾ ਦਾ ਇਹ ਬਾਲਾ ਕਰ, ਚੋਟ ਨਾ ਖਾ ਲੇ।
ਇਹ ਕਿੰਨਾ ਕੁ ਪਾ ਦੂਗੀ? ਆ ਬੋਚ ਕੇ ਬੋਚ ਕੇ ਲਿਆ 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 ਮੋੜ ਲਿਆ। ਤੇ ਆਰਡਰ ਆਰਡਰ ਇਹਦਾ ਵੀ ਆਇਆ ਨਾ ਪੂਰਾ ਭਾਂਡਾ ਥੱਲਿਓ, ਪੂਰੇ ਚੌੜੇ ਆਰਡਰ ਚ ਆ ਗਈ।
ਬਹੁਤ ਚੰਗਾ ਆਰਡਰ ਹੈ ਬਈ ਯਾਰ। ਹਜੇ ਤਾਂ ਬਲਣਾ ਗੁਰੀ ਯਾਰ ਇਸਨੇ ਵਿਚਾਰੀ, ਇਹਦਾ ਕੋਈ ਮੈਲਾ ਨਹੀਂ ਖਾਇਆ ਨਹੀਂ ਯਾਰ।
ਤੇ ਕੱਦ ਕਾਠ ਇਹਦਾ ਤੁਹਾਨੂੰ ਦਰਮਿਆਨਾ ਲੱਗੂ, ਕਿਉਂਕਿ ਇਹਦੇ ਨੇੜੇ ਝੋਟੀਆਂ ਨੇ ਜਿਹੜੀਆਂ ਉਹ ਬਾਲੀਆਂ ਜ਼ਿਆਦਾ ਵੱਡੀਆਂ ਖੜੀਆਂ ਨੇ, ਉਹਨਾਂ ਕਰਕੇ ਤੁਹਾਨੂੰ ਉਹਦਾ।
ਬਾਕੀ ਸਫਾਈ ਦੇ ਗੁਰੀ, ਚੋਣ ਚੂਣ ਬਹੁਤ ਚੰਗਾ।
ਤੇ ਬਾਕੀ ਮੇਨ ਗੱਲ ਹੁੰਦੀ ਆਰਡਰ ਦੀ, ਆਰਡਰ ਦੀ ਕੁਆਲਿਟੀ ਝੋਟੀ ਦੀ ਚੰਗੀ ਆ ਤੇ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ।
ਬੰਦ।
ਜੇ ਕਿਸੇ ਸੱਜਣ ਨੇ ਇਹਦੇ ਨੀਲੀ ਦਾ ਟੀਕਾ ਲਵਾਉਣਾ, ਨੀਲੀ ਦੇ ਬੱਚੇ ਅੱਗੇ ਇਹ ਚੰਗੇ ਪਾ ਦੂ, ਕਿਉਂਕਿ
ਹਾਂ ਹਾਂ ਕ੍ਰਾਸ ਅੱਖਾਂ ਨਹੀਂ ਹੈਗੀਆਂ ਕੱਲੀਆਂ ਯਾਰ, ਹੋਰ ਸਾਰਾ ਕੁਝ ਹੈ।
ਅੱਖਾਂ 'ਚ ਅੱਖਾਂ ਅੱਖਾਂ 'ਚ ਇਕੱਲੇ ਜਵਾਬ ਨਹੀਂ ਹੈਗੇ ਇਹਦੇ। ਬਾਕੀ ਜੇ ਉਦਾਂ ਗੱਲ ਕਰ ਲਈਏ ਬੋਡੀ ਕਰੈਕਟਰ ਦੀ ਤੇ ਸਾਰੇ ਰੰਗ ਰੂਪ ਦੀ, ਪੈਰਾਂ ਤੋਂ ਲਾ ਕੇ ਪੂਛ ਤੋਂ ਲਾ ਕੇ ਸਾਰੇ ਤਕਰੀਬਨ ਨੀਲੀ ਦੇ ਏੜ ਗੇੜ ਹੀ ਜਾਂਦੀ ਆ ਝੋਟੀ।
ਚਾਮੜੀ ਦੇਖ ਗੁਰੀ ਕਿੰਨੀ ਵਧੀਆ ਦੀ,
ਤੇ ਬਾਕੀ ਸਭ ਤੋਂ ਮੇਨ ਗੱਲ ਇਹਦੇ ਆਰਡਰ ਦੀ ਆ,
ਬਹੁਤ ਚੰਗਾ ਆਰਡਰ ਆਹ ਦੇ ਬਿੰਦੂ ਹੈ।
ਆਰਡਰ ਫੁੱਲ ਚੌੜਾ ਗਾ। ਤੇ ਬਾਈ ਹੋਰੀ ਬਿੰਦੂ ਕਹਿੰਦੇ ਨੇ ਤੇ ਅਸੀਂ ਇਹਨਾਂ ਨੂੰ ਕਹਿੰਦੇ ਨੇ ਉਹਨਾਂ ਵੀ ਬਟਨ ਵਾਲੀ ਝੋਟੀ ਆ।
ਚੌਦਾਂ ਕਿਲੋ ਦੁੱਧ ਦੇਗੀ ਗੁਰੀ। ਹਾਂ
ਇਹਦੇ ਨਾਲ ਆ ਗਈ ਫੀਮੇਲ ਕਾਫ। ਫਿਲਹਾਲ ਇਹਦੇ ਥੱਲੇ ਹੈਗਾ ਗਿਆਰਾਂ ਕਿਲੋ ਵਾਲਾ।
ਗਿਆਰਾਂ ਕਿਲੋ ਬਾਈ।
ਇਹਦਾ ਰੇਟ ਕੀ ਰਹੂਗਾ ਗੱਗੀ?
ਇਹਦਾ ਰੇਟ ਤਾਂ ਤੈਨੂੰ ਰਾਣੇ ਕਰ ਦਾਂਗੇ, ਇਸ ਤਰ੍ਹਾਂ ਦਾ ਰੇਟ ਕਰਨਾ ਇੱਕ ਯਾਰ ਨੱਬੇ ਹਜ਼ਾਰ ਮੈਂ ਦੋ ਹਜ਼ਾਰ ਛੋਟ ਕਰਾਂਗੇ।
ਘਰ ਦੇ ਜਮਾ ਕਿੰਨੇ ਦੇ ਦਾਂਗੇ? ਅਠਾਸੀ ਦੀ।
ਅਠਾਸੀ ਦੇ ਕਮਾਈ ਨਹੀਂ ਜਿੰਨੇ ਦੀ ਆਈ ਆ, ਆਪਾਂ ਦੀਵਾਲੀ ਬੰਪਰੇ ਦੇਵਾਂਗੇ।
ਠੀਕ ਹੈ ਗੱਲ ਆ।
ਤੇਰਾ ਵੀਡੀਓ ਆਉਣ ਦਾ ਅਗਲੇ ਨੂੰ ਪਤਾ ਲੱਗੇ ਕੀ ਰੇਟ ਕਰੇ ਨੇ ਮੈਸਾਂ ਦੇ ਯਾਰ।
ਇਹ ਬਾਈ ਕਹਿੰਦਾ ਮਿਲੂਗੀ ਸਿਰਫ ਅਠਾਸੀ ਹਜ਼ਾਰ ਦੀ, ਨੱਬੇ ਚੋਂ ਦੋ ਛੋਟ ਕਰ ਦਾਂਗੇ।
ਨੱਬੇ ਸੌ ਛੋਟ, ਬਾਹਲੀ ਚੰਗੀ ਮੈਂਸ ਆ, ਦੁਬਾਰਾ ਤੋਰ ਦੇ ਤੇਰਾ।
ਤੇ ਪੈਂਦੀ ਆ ਨੀਲੀ ਰਾਵੀ ਚ। ਕੇਰਾਂ ਤੁਹਾਨੂੰ ਆਪਾਂ ਤੋਰ ਕੇ ਤਸੱਲੀ ਹੋਰ ਕਰਾ ਦਨੇ ਆ।
ਚੌਦਾਂ ਕਿਲੋ ਦੁੱਧ ਦੇਣਾ ਬਾਈ, ਗਿਆਰਾਂ ਕਿਲੋ ਦੁੱਧ ਛੇ ਦਿਨਾਂ ਦੀ ਸੂਈ ਥੱਲੇ ਆ।
ਗਿਆਰਾਂ ਹਾਜ਼ਰ ਆ ਇਸ ਟਾਈਮ।
ਹਾਂ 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 ਮਾੜੀ ਘਸ ਲਈ।
ਐ ਨੂੰ ਤੋਰਦੀ ਇੱਥੋਂ ਥੱਲੇ ਲਾ ਲਈ।
ਚੱਲ ਪੁੱਤ, ਬੱਚਾ ਗਏ ਜਬਾਲਾ ਕਰ ਨਹੀਂ ਉਤਾਰ ਲੈ ਉਧਰ।
ਹਾਂ, ਆ ਨਾਲ ਇਹਦੇ ਕੱਟੀ ਆ ਸੱਜਣੋ। ਸੂਆ ਕਿਹੜਾ ਦੱਸਿਆ ਸੀ ਗੱਗੀ ਦਾ?
ਸੂਆ ਯਾਰ ਮੈਨੂੰ ਤਾਂ ਦੂਜਾ ਕਹਿ ਕੇ ਯਾਰ, ਤੀਜਾ ਮੰਨ ਕੇ ਲੈ ਲਓ, ਆਪਾਂ ਨੂੰ ਕੋਈ ਵਹਿਮ ਨਹੀਂ ਹੈਗਾ ਯਾਰ।
ਠੀਕ ਹੈ ਗੱਲ।
ਹੂੰ ਬਾਹਲੀ ਚੰਗੀ ਮੈਂਸ ਆ ਬਾਈ, ਆਪਾਂ ਨੂੰ ਚਲੋ ਭਾਵੇਂ ਮਿਲ ਗਈ, ਜੇ ਮੰਡੀ ਚ ਇਹੀ ਜੀ ਮੈਂ ਇੱਕ ਪੰਜ ਤੋਂ ਘੱਟ ਨਹੀਂ ਮਿਲਦੀ ਹੈਗੀ।
ਲੈ ਚੱਲ ਬਾਈ ਇਹਨੂੰ। ਆ ਮੰਡੀ ਵਾਲੇ ਮੰਡੀ ਵਾਲੇ ਰੇਟਾਂ ਦਾ ਪੈ ਜਾਣਾ ਬੱਟਾ ਫਿਰ।
ਬੱਚਾ ਗਾਇਜ ਵਾਲਾ ਕਰਦੀ ਆ ਨਾ, ਇੱਕ ਪੰਜ ਦੀ ਵਿਕੂ, ਏਖੜ ਲਾ ਕੇ ਲੈ ਜੀ ਮੰਡੀ ਚ।
ਲੈ ਚੱਲ ਬਾਈ ਇਹਨੂੰ, ਬੰਦੇ ਬੰਦੇ ਉੱਥੇ ਲੈ ਚੱਲ।
ਜਿਹੜਾ ਆਪਾਂ ਰੇਟ ਕਰਿਆ ਇਹ ਵੀਡੀਓ ਕਰਕੇ ਕਰਿਆ, ਤੇਰਾ ਮਾਨ ਤਾਨ ਵੀ ਵੀਡੀਓ ਚੱਲੇ, ਲੋਕ ਕਹਿਣ ਵੀ ਵਾਹ ਰੇਟ ਕਰਿਆ ਕੋਈ ਦੇਖ।
ਇਹ ਬਾਈ ਕਹਿੰਦਾ ਮਿਲੂਗੀ ਦੋ ਘੱਟ ਨੱਬੇ ਹਜ਼ਾਰ ਦੀ, ਅਠਾਸੀ ਹਜ਼ਾਰ ਦੀ। ਤੇ ਬਾਕੀ ਪਹੁੰਚ ਪੂੰਚ ਵਾਲਾ ਸਿਸਟਮ ਕਿਵੇਂ ਕਰ ਦਾਂਗੇ?
ਨਾ ਨਾ ਇਹ ਚੋਂ ਨਹੀਂ ਹੋਣਾ ਹੈਗਾ, ਇਹ ਚੋਂ ਨਹੀਂ ਹੋਣਾ।
ਹੈਂ?
ਹਾਂ ਨਾ ਨਾ ਇਹ ਚੋਂ ਨਹੀਂ ਹੋਣਾ।
ਅੱਛਾ, ਇਹਦੇ ਚੋਂ ਨਹੀਂ ਹੋਣਾ। ਹਾਂ, ਇਹ ਬਾਈ ਕਹਿੰਦਾ ਫਿਕਸ ਜਿਹਾ ਹੀ ਆ, ਫਿਕਸ ਜਿਹਾ ਹੀ ਆ ਰੇਟ ਤਕਰੀਬਨ, ਕੋਈ ਜ਼ਿਆਦਾ ਨਹੀਂ ਕਰਿਆ ਰੇਟ ਇਹਦਾ।
ਬਾਲੀਆਂ ਚੰਗੀਆਂ ਮੈਸਾਂ ਨੇ ਯਾਰ, ਜਿਹੜੇ ਬੂਰੀ ਵੀ ਆ ਗਈ, ਫੂਲੀ ਵੀ ਆ ਗਈ, murrha ਦੀ ਆ ਗਈਆਂ।
ਚਾਰ ਪੰਜ ਬ੍ਰਾਂਡ ਆ ਗਏ।
ਹਾਂ ਇਹ ਕੱਟੀ ਆਪਣੀ ਘਰੇ ਚੋਈ ਆਪਾਂ ਨੇ।
ਠੀਕ ਹੈ ਗੱਲ।
ਹੁਣ ਮੈਨੂੰ ਐ ਵੀ ਚਲੋ ਸਿਆਲ ਅੱਗੇ ਹੁੰਦਾ, ਮਾਲ ਮੂਲ ਬਾਹਲਾ ਆਵਾ ਕਰੇ।
ਇਹਦੀ ਚਬਾਈ ਕਰੀ ਹੋਈ ਆ ਹੁਣ?
ਬਾਰਾਂ ਕਿਲੋ ਦੁੱਧ ਆ ਬਾਈ ਅੱਜ।
ਇਹਦੀ ਚਬਾਈ ਹੋਈ ਹੋਈ ਆ ਹੁਣ ਸ਼ਾਮ ਵਾਲੀ?
ਹਾਂ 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 ਵੀਰੇ, ਦੋ ਮਹੀਨੇ ਉੱਨੀ ਦਿਨਾਂ ਦੀ ਚੈੱਕ ਹੈ ਇਹ।
ਤੋੜ ਦੇ ਬਾਈ। ਗੱਬਣ ਕਨਫਰਮ?
ਹਾਂਜੀ ਬਾਈ, ਕਰਮ ਕੱਲ ਚੈੱਕ ਕਰਾਈਏ, ਠੰਡਾ ਟੀਕਾ ਲਵਾ ਦੀ।
ਅੱਛਾ, ਗੱਬਣ ਦਾ ਨਹੀਂ ਪਤਾ ਕਿਹੜੇ ਟੀਕੇ ਤੋਂ ਆ?
ਨਹੀਂ ਗੱਬਣ ਦਾ ਆਪਣੇ ਉਹ ਪਿੰਡ ਪੰਚਾਇਤੀ ਸਾਣਤੀ ਹੈ।
ਠੀਕ ਆ ਗੱਲ।
ਹਾਂ ਚੌਗੀ ਹੈ ਮੂੰਹੋਂ ਬਾਈ, ਅੱਜ ਵੀ ਸੋਲਾਂ ਕਿਲੋ ਦੁੱਧ ਚੋਇਆ ਇੱਕ ਮੈਂ, ਦੋ ਦੰਦ ਚੋਈ, ਮਤਲਬ ਕਿ ਸੂਈ ਤੇ ਉਦੋਂ ਡੇਗੇ ਤੇ ਦੋ ਦੰਦ ਚੌੜ ਕਰੂਗੀ ਇਹ ਬੋਚ ਕੇ।
ਆ ਬੋਝ ਕੇ ਤੋੜ ਦੇ, ਡਰਦੀ ਆ। ਠੀਕ ਆ ਜੀ। ਇਸ ਟਾਈਮ ਹੁਣ ਹੁਣ ਕਿੰਨੀਆਂ ਦੰਦਾਂ 'ਚ ਕਿਵੇਂ ਆ?
ਹੁਣ ਚੌਗੀ ਆ ਇਹ। ਬਸ ਪੁੱਤ ਬਸ, ਲੈ ਮੈਨੂੰ ਫੜਾ ਦੇ, ਮੈਨੂੰ ਫੜਾ ਦੇ ਮੈਨੂੰ,
ਬੋਚ ਕੇ ਡਰਦੀ ਆ ਥੋੜਾ ਜਿਹਾ। ਐਂ ਘੁਮਾ ਲਈ, ਲੰਬੀ ਘੁਮਾ ਕੇ ਤੂੰ। ਦੰਦ ਫਿਲਹਾਲ ਇਹਦੇ ਹੈਗੇ ਨੇ ਸੱਜਣੋ ਚਾਰ, ਤੇ ਗੱਬਣ ਬਾਈ ਕਹਿੰਦਾ ਹੈਗੀ ਆ ਦੋ ਮਹੀਨੇ ਤੇ ਉੱਨੀ ਦਿਨ ਦੀ, ਦੁੱਧ ਹੁਣ ਹੈਗਾ ਬਾਰਾਂ ਕਿਲੋ।
ਖੜ ਜਾ। ਬਾਰਾਂ ਕਿਲੋ ਚੋਈ ਹੋਈ ਆ ਬਈ ਅੱਠ ਵਜੇ।
ਹਾਂ, ਹੁਣ ਇਹਦੀ ਚਬਾਈ ਇਹਦੀ ਹੋਈ ਹੋਈ ਆ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਕੱਦ ਕਾਠ ਇਹਦਾ ਵੀ ਚੰਗਾ ਤੇ
ਗੁਰੀ ਯਾਰ ਦੋ ਲੱਖ ਤੋਂ ਸੌ ਦਾ ਨੋਟ ਵੀ ਨਹੀਂ ਘਟਦੀ, ਮੂੰਹ ਦੇਖੀ ਕੈਸਾ ਕੱਟੀ ਆ।
ਤੇ ਸੂਆ ਇਹਦਾ ਹੈਗਾ ਪਹਿਲਾ।
ਆ ਦੇਖ ਚੌਗੀ ਆ ਪਿਓਰ
ਬਾ ਲੈ ਚੱਲ ਬਈ ਇਹਨੂੰ। ਇਹਦਾ ਰੇਟ ਕੀ ਰਹੂਗਾ ਅੱਜ ਦਾ?
ਚੌਗੀ ਚੌਗੀ। ਇਸਕਾ ਰੇਟ ਯਾਰ ਕਰੂੰਗਾ ਫੋਨ ਜਾਂ ਤਾਂ ਜੇ ਕਿਸੇ ਨੇ ਮੇਰੇ ਕੋਲੋਂ ਲੈਣੀ ਹੈ ਬੜਾ ਸਟਾਮ ਤੇ ਲਿਖਾ ਲੈ, ਦੁਬਾਰੋਂ ਤਾਜੀ ਮੇਰੇ ਘਰੇ ਛੋੜ ਜਾਓ ਜਿੱਦੇ ਚੂਪੜੀ।
ਕਿੰਨਾ ਕੁ? ਤਾਜੀ ਕਿੰਨੇ ਦੀ ਕੱਟ ਲੈਂਗੇ?
ਦੋ ਲੱਖ ਦੀ ਲਊਂਗਾ ਪੂਰੀ।
ਪੂਰੇ ਦੋ ਦੀ। ਲੈ ਵੀਡੀਓ ਚਾਹੇ ਬਾਈ ਕਹਿੰਦਾ ਸੇਵੇ ਕਰ ਲਿਓ, ਦੋ ਲੱਖ ਦੀ ਆਪਾਂ ਤਾਜੀ ਲੈ ਦਾਂਗੇ।
ਗੁਰੀ ਇੰਨਾ ਕਿ ਚੱਡਾ ਹੋਇਆ ਇਸਕਾ, ਈਬੀ ਤਾਜ਼ੀਆਂ ਮੈਂ ਜਿੰਨਾ ਚੱਡਾ ਖਾਲੀ ਕਰੀ ਹੈ ਕੱਟੀ।
ਆ ਬੰਦੇ ਬਾਈ ਉੱਥੇ।
ਬਾਕੀ ਜਾਤ ਨਸਲ ਦੇਖ ਯਾਰ ਕਿਹੜੀ ਹੈ ਬਈ ਯਾਰ।
ਰੇਟ ਇਹਦਾ ਕਿੰਨਾ ਕੁ ਰਹੂਗਾ ਫਿਰ?
ਰੇਟ ਗੁਰੀ ਇਹਦਾ ਫੋਨ ਤੇ ਕਰਾਂਗੇ, ਦੇਖਾਂਗੇ ਇਹ ਕਹੇ ਜਿਹਾ ਮਿੱਤਰ ਆਊ ਲੈਣ ਵਾਲਾ।
ਜ਼ਿਆਦੇ ਤਾਂ ਨਹੀਂ ਮੰਗਦਾ ਹੈ? ਅੱਛਾ,
ਹਾਂ ਇਹਦਾ ਦੋ ਨੇ ਆਪਣੇ ਘਰੇ ਰੱਖੀਆਂ, ਇਹ ਵੀ ਖੀਰੀ ਦੀ ਕੱਟੀ, ਇਹ ਚੱਲ ਵੀ ਇੱਕ ਰੱਖ ਲਾਂਗੇ ਆਪਾਂ।
ਇਹ ਤਾਂ ਨਹੀਂ ਵੇਚਦੇ?
ਨਾ ਇਹ ਨਹੀਂ ਵੇਚਦੇ ਹੈਗੇ, ਇਹ ਚੈੱਕ ਪਾਸ ਨਹੀਂ ਹੈਗੀ ਹਜੇ ਯਾਰ, ਗਲਤ ਕੰਮ ਨਾ ਹੋਵੇ।
ਉਹ ਉਹ ਝੋਟੀ ਨਾਲ ਵਾਲੀ ਓਹੋ।
ਦੋਨੇ ਬਸ ਘਰੇ ਰੱਖੀਆਂ ਨੇ।
ਠੀਕ ਹੈ ਗੱਲ।
ਇਹਦਾ ਨੀ ਯਾਰ ਚੀਜ਼ ਟੂ ਮੈਂ ਘਰੇ ਰੱਖਣ ਵੇਚਣ ਵਾਲੀ ਨਹੀਂ ਹੈਗੀ।
ਤੇ ਫਿਲਹਾਲ ਇਹਦੇ ਚਾਰ ਦੰਦ ਆ ਇਸ ਟਾਈਮ।
ਚਾਰ ਦੰਦ ਓਰੀਜਨਲ ਚਾਰ, ਵੱਡੀ ਆ ਪੂਰੀ, ਇਹ ਛੋਟੀ ਜਿਹੀ ਹੈਗੀ, ਇਹ ਬਹੁਤ ਵੱਡੀ ਐਡੀ ਹੋ ਜੂਗੀ ਜਿੱਦੇ ਦੁਬਾਰਾ ਸੂਗੀ।
ਆ ਇਹ ਬਾਈ ਕਹਿੰਦਾ ਹੈਗੀ ਪੂਰੇ ਚਾਰ ਦੰਦ ਆ। ਆ ਕੱਦ ਵੱਡੇ ਦਾ ਆ ਗਿਆ ਚੰਗਾ। ਬਾਕੀ ਕਿਉਂਕਿ ਉਮਰ ਇਹਦੀ ਛੋਟੀ ਆ, ਹਾਲੇ ਤੀਜੇ ਸੂਏ ਤੱਕ ਪਸ਼ੂ ਤੇ ਗੱਲਬਾਤ ਕਰ ਲਈਏ ਵੱਧਦਾ ਰਹਿੰਦਾ।
ਇਹ ਮੂੰਹ ਦੇਖ ਬਈ ਯਾਰ ਕੈਸਾ ਕਾ ਸਿੰਘ ਸੁੰਗ
ਤੇ ਪਸ਼ੂ ਜਿੰਨੇ ਕਿ ਮੈਂ ਬਾਈ ਦੇ ਤੁਹਾਨੂੰ ਦਿਖਾਏ ਨੇ, ਉਹ ਸਾਰੇ ਦਿਖਾਏ ਨੇ ਸੱਜਣੋਂ ਕੁਆਲਿਟੀ ਵਾਲੇ, ਬਿਲਕੁਲ ਐਨ ਰਿੰਗ 'ਚ ਖੜਾਉਣ ਵਾਲੇ ਪਸ਼ੂ ਵੀ ਦਿਖਾਏ ਨੇ ਵੀ ਪੂਰੀ ਕੁਆਲਿਟੀ 'ਚ ਨੇ ਸਾਰੇ।
ਕੁਆਲਟੀਆਂ ਦੇਖ ਬਈ ਸਾਰੀਆਂ ਮਈਆਂ ਤੇ ਵੀਰ ਕੈਮਰਾ ਮਾਰ ਗਿਆ।
ਤੇ ਇੱਕ ਹੁਣ ਆਪਾਂ ਵੱਛੀ ਰਹਿ ਗਈ ਬਾਈ ਕੋਲੇ ਐਚ ਐਫ, ਉਹ ਵੀ ਦਿਖਾ ਦਾਂਗੇ ਉਹਦੀ।
ਉਹ ਵੀ ਮੇਰਾ ਮਿੱਤਰ ਦੀ ਫਾਰਮ ਵਾਲਾ ਮੁੰਡਾ, ਉਹ ਪਰਸੋਂ ਚੌੜ ਚੌੜ ਚ ਲੈ ਲਈ ਉਹਦੇ ਕੋਲੋਂ, ਬਹੁਤ ਚੰਗੀ ਆ।
ਅੱਛਾ,
ਉਹਦੀ ਮਾਂ ਦਾ ਰਿਕਾਰਡ ਪੰਤਾਲੀ ਛਿਆਲੀ ਕਿਲੋ।
ਇਹਦੀ ਉਮਰ ਕਿੰਨੀ ਆ ਗਈ ਹੈ
ਇਹ ਛੇ ਮਹੀਨਿਆਂ ਦੀ ਆ ਟੋਟਲ।
ਟੋਟਲ? ਇਹ ਪਤਾ ਤਾਂ ਨਹੀਂ ਆਪ ਕਿਹੜੇ ਸੀਮਨ ਦੀ?
ਪਤਾ ਕਰਕੇ ਦੱਸ ਦੂੰਗਾ ਮੁੰਡੇ ਨੂੰ ਮੈਂ ਫੋਨ ਗੱਲ ਕਰਕੇ ਵੀ ਕਿਹੜੇ ਸੀਮਨ ਦੀ ਆ।
ਠੀਕ ਹੈ ਜੀ।
ਤੇ ਮੈਂ ਬੈਠੇ ਬੈਠੇ ਨੇ ਚੌੜ ਚੌੜ ਮੈਂ ਸੌਦਾ ਹੋ ਗਿਆ।
ਇਹਦੀ ਮਾਂ ਦਾ ਇਹਦੀ ਮਾਂ ਦਾ ਕੀ ਰਿਕਾਰਡ ਹੈ?
ਪੰਤਾਲੀ ਕਿਲੋ ਦੁੱਧ ਇੱਕ ਮਾਂ ਥੱਲੇ, ਪਹਿਲਣ ਥੱਲੇ ਆ।
ਚਾਲੀ ਪੰਤਾਲੀ ਕਿਲੋ ਦਾ। ਠੀਕ ਹੈ ਗੱਲ।
ਹੂੰ ਹੂੰ ਪੂਰੀ ਉਹ ਆ ਯਾਰ, ਇਹ ਨਹੀਂ ਹੈਗੀ।
ਇਹਦਾ ਰੇਟ
ਆ ਦੇਖੀ
ਐਨੂੰ ਐਨੂੰ ਚਲਾ ਦੇ ਇਹਨੂੰ। ਇਹਦੀ ਉਮਰ ਹੈਗੀ ਆ
ਬੱਚਾ ਪਾਲ ਲੈ ਬਾਈ ਯਾਰ, ਗਾਈਆਂ ਦਾ ਬਲੈਕ ਵਾਲਾ ਕੰਮ ਹੋ ਰਿਹਾ ਯਾਰ।
ਕੁੱਲ ਛੇ ਮਹੀਨਿਆਂ ਦੀ ਉਮਰ ਹੀ ਆ। ਰਿਕਾਰਡ ਇਹਦੀ ਮਾਂ ਦਾ ਹੈਗਾ ਬਾਈ ਕਹਿੰਦਾ ਚਾਲੀ ਤੋਂ ਪੰਤਾਲੀ ਲੀਟਰ ਦਾ।
ਥਣ ਦਿਖਾਈ ਮੈਂ ਮਗਰੋਂ
ਤੇ ਆਪ ਕਿਹੜੇ ਸੀਮਨ ਦੀ ਆ ਬਾਕੀ ਉਹ ਬਾਈ ਕਹਿੰਦਾ ਆਪਾਂ ਤੁਹਾਨੂੰ ਪਤਾ ਕਰਕੇ ਦੱਸ ਦਿਆਂਗੇ ਨਾ।
ਗੁਰੀ ਥਣਾ ਤੇ ਮਾਰੀ, ਉਹ ਮੈਂ ਪਤਾ ਕਰਕੇ ਦੱਸ ਦੂੰਗਾ ਫਾਰਮ ਵਾਲੇ ਕੋਲੋਂ ਸਾਰਾ।
ਥਣ ਸਿੰਗਲ ਚਾਰ ਹੀ ਨੇ ਇਹਦੇ।
ਐਨ ਜਮ ਬਾਲੇ ਸੋਹਣੇ ਥਣ ਨੇ।
ਇਹਦਾ ਰੇਟ ਕੀ ਰਹੂਗਾ ਬਾਈ?
ਇਹ ਰੇਟ ਯਾਰ ਗੁਰੀ
ਫਿਕਸ ਜਿਹਾ ਹੀ ਦੱਸ ਦੀ ਜਮੀ।
ਪੰਦਰਾਂ ਹਜ਼ਾਰ ਦੀ ਵੱਛੀ ਦੇ ਦਾਂਗੇ। ਦੇਖੀ ਤਾਂ।
ਪੰਦਰਾਂ ਦੀ ਦੇ ਦਾਂਗੇ ਆਪਾਂ।
ਹਾਂ ਹਾਂ, ਬਾਹਲੀ ਅਸਲਾ ਯਾਰ ਬਈ, ਕੋਈ ਪਾਲ ਲੈ ਤੈਂ ਮੰਨ ਵੀ ਪੰਜ ਕੁ ਮਹੀਨੇ ਸਾਂਭ ਕੇ ਇਹਨੇ ਟੀਕਾ ਭਰਾ ਲੈਣਾ।
ਹਾਂ, ਇਹਦਾ ਰੇਟ ਬਾਈ ਕਹਿੰਦਾ ਰਹੂਗਾ ਸਿਰਫ ਪੰਦਰਾਂ ਹਜ਼ਾਰ।
ਅਰੇ ਦੁੱਧਾਂ ਦੀ ਲੂੰਗੀ ਨਹੀਂ ਉਤਰੀ ਆ ਦੇਖ ਇਹਦੀ,
ਕੱਦ ਵਿੱਡ ਕਰੂਗੀ ਫੁੱਲ ਤੇ ਬਰੀਡ ਹੈਗੀ ਆ ਜਿੰਨੀ ਕੋ ਤੁਹਾਡੇ ਸਾਹਮਣੇ ਆ, ਜੱਜਮੈਂਟ ਕਰ ਲਿਓ।
ਬਰੀਡ ਫੁੱਲ ਬਰੀਡ ਆ ਬਾਈ। ਹੂੰ
ਫੁੱਲ ਬਰੀਡ ਚ ਆ ਗਈ ਤੇ ਇਹਦੀ ਮਾਂ ਦਾ ਰਿਕਾਰਡ ਹੈਗਾ ਚਾਲੀ ਤੋਂ ਪੰਤਾਲੀ ਲੀਟਰ ਦਾ।
ਪੰਤਾਲੀ ਲੀਟਰ ਦਾ ਬਾਈ।
ਹਾਂ, ਆਪ ਕਿਹੜੇ ਸੀਮਨ ਦੀ ਉਹ ਪਤਾ ਕਰਕੇ ਦੱਸ ਦਾਂਗੇ।
ਉਹ ਸਾਰਾ ਜਿਹੜਾ ਬੰਦਾ ਆਪਣੇ ਕੋਲ ਲਏਗਾ ਬਾਈ ਯਾਰ, ਸਾਰਾ ਕੁਝ ਪਤਾ ਕਰਕੇ ਦੇ ਦਾਂਗੇ ਵੀ ਕਿਹੜੇ, ਆਪਾਂ ਫਾਰਮ ਦਾ ਵੀ ਵੀਡੀਓ ਪਾ ਦਾਂਗੇ ਨਾਲ।
ਹਾਂਜੀ, ਠੀਕ ਆ ਜੀ। ਆ ਨੰਬਰ ਬੋਲ ਦਿਓ ਜੀ, ਆ ਨੰਬਰ ਬੋਲ ਦਿਓ ਆਪਣਾ।
ਹਾਂ ਹਾਂ, ਨੰਬਰ ਅਠਾਨਵੇਂ ਸੱਤ ਚੁਰਾਸੀ ਸੰਤਾਲੀ ਪੰਜ ਅਠਾਰਾਂ, ਅਠਾਨਵੇਂ ਸੱਤ ਚੁਰਾਸੀ ਸੰਤਾਲੀ ਪੰਜ ਅਠਾਰਾਂ,
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ। ਆ ਪਿੰਡ ਲੇਲ ਖੁਰਦ, ਤਹਿਸੀਲ ਲਹਿਰਾ ਗਾਗਾ ਤੇ ਜ਼ਿਲ੍ਹਾ ਸੰਗਰੂਰ।
ਜ਼ਿਲ੍ਹਾ ਸੰਗਰੂਰ। ਹਰਿਆਣੇ ਦੇ ਬਾਰਡਰ ਤੇ ਆ ਗਏ ਯਾਰ, ਮੇਰੀ ਬੋਲੀ ਹਰਿਆਣੇ ਵਾਲੀ ਆ। ਇਹ ਉਰੋਂ ਅਗਲਾ ਪਿੰਡ ਬੱਲਰਾ ਤੇ ਹਰਿਆਣੇ ਤੋਂ ਸ਼ੁਰੂ ਆ,
ਠੀਕ, ਹਰਿਆਣਾ ਉਰੋਂ ਕਿੰਨੀ ਕੁ ਦੂਰ ਰਹਿ ਗਿਆ?
ਪੂਰਾ ਸਾਢੇ ਚਾਰ ਕਿਲੋਮੀਟਰ।
ਚਾਰ ਪੰਜ ਕਿਲੋਮੀਟਰ।
ਜਿਹੜਾ ਜਾਖਲ ਆ ਗਿਆ, ਜਾਖਲ ਅੱਧਾ ਹਰਿਆਣੇ ਮੈਂ ਅੱਧਾ ਪੰਜਾਬ ਮੈਂ।
ਠੀਕ ਹੈ ਗੱਲ।
ਹਾਂ ਹਾਂ,
ਤੇ ਬਾਕੀ ਨੰਬਰ ਸੱਜਣੋ ਬਾਈ ਦਾ ਮੈਂ ਵੀਡੀਓ 'ਚ ਹੀ ਲਾ ਦੂੰਗਾ। ਜਿਹੜੇ ਸੱਜਣ ਨੂੰ ਇਹਨਾਂ 'ਚੋਂ ਕੋਈ ਵੀ ਨਗੀਨਾ ਪਸੰਦ ਆਊਗਾ, ਬਾਈ ਨਾਲ ਗੱਲਬਾਤ ਕਰਕੇ
ਜੋਟੀਆਂ ਨਹੀਂ ਮਿਲਦੀਆਂ ਯਾਰ, ਕੋਈ ਬੜਾ ਦਸ ਹਜ਼ਾਰ ਦਾ ਤੇਲ ਫੂਕ ਲੈ।
ਤਸੱਲੀ ਕਰਕੇ ਬਾਈ ਤੋਂ ਲੈ ਜਾਓ।
ਚੱਲ ਪੁੱਤ।
ਧੰਨਵਾਦ ਜੀ।